ਮਾਰਕਫੈੱਡ ਮੁਰਦਾਬਾਦ! ਮਾਰਕਫੈੱਡ ਮੁਰਦਾਬਾਦ! ਚੇਅਰਮੈਨ ਮਾਰਕਫੈੱਡ ਮੁਰਦਾਬਾਦ! ਐਮਡੀ ਮਾਰਕਫੈੱਡ ਮੁਰਦਾਬਾਦ! ਜੀਐਮ ਮਾਰਕਫੈੱਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅੱਜ ਇਸ ਇਕੱਠ ਦੇ ਵਿੱਚ ਇੱਕ ਕਾਲ ਦੇ ਉੱਤੇ ਸਾਰੇ ਮੇਰੇ ਵੀਰ ਇਕੱਠੇ ਹੋਏ ਨੇ। ਮੈਂ ਕੋਈ ਬੁਲਾਰਾ ਨਹੀਂ, ਪਹਿਲੀ ਵਾਰ ਸਰਕਲ ਪ੍ਰਧਾਨ ਬਣਿਆ ਤੇ ਪਹਿਲੀ ਵਾਰ ਹੀ ਬੋਲਣ ਲੱਗਿਆ ਜੀ। ਸੋ ਗਲਤੀ ਪਹਿਲੇ ਹੀ ਮਾਫੀ ਮੰਗੂਗਾ ਜੇ ਕੋਈ ਲਫ਼ਜ਼ ਵੱਧ ਘੱਟ ਬੋਲਿਆ ਜਾਵੇ। ਸਾਡੇ ਸਰਪ੍ਰਸਤ ਸਰਦਾਰ ਰਾਜਪਾਲ ਸਿੰਘ ਪ੍ਰਧਾਨ ਜੀ ਦੀ ਸਰਪ੍ਰਸਤੀ ਹੇਠ ਯੂਨੀਅਨ ਦੇ ਵਿੱਚ ਇਕੱਠ ਕੀਤੇ ਗਏ। ਸਾਡੇ ਜ਼ਿਲ੍ਹਾ ਡੈਲੀਗੇਟ ਦਲਜੀਤ ਸਿੰਘ ਘਟਾਣੀ ਜੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਸਾਡਾ ਸਮਰਥਨ ਦੇਣ ਆਏ। ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਵਾਂ। ਸਾਡੇ ਜ਼ਿਲ੍ਹਾ ਲੁਧਿਆਣਾ ਦੇ ਸਰਕਲ ਪ੍ਰਧਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਡੀਏਪੀ ਦੀ ਸ਼ਾਰਟੇਜ ਇੰਨੀ ਕੁ ਜ਼ਿਆਦਾ ਹੋ ਚੁੱਕੀ ਆ, 65 ਤੇ 35% ਦੀ ਰੇਸ਼ੋ ਦੱਸਿਆ ਗਿਆ ਵਾ। ਪਹਿਲਾਂ ਵੀ ਦੱਸਿਆ ਗਿਆ ਵਾ ਕਿ ਮਾਰਕਫੈੱਡ 65% ਇੰਡੈਂਟ ਪੂਰਾ ਕੰਪਲੀਟ ਸਾਨੂੰ ਸਿਰਫ 2% ਹੀ ਹੋਇਆ ਜੀ ਕੰਪਲੀਟ ਇਹਨਾਂ ਦਾ, ਜ਼ੀਰੋ ਦੇ ਬਰਾਬਰ ਹੀ ਆ, ਨਾ ਦੇ ਬਰਾਬਰ ਹੀ ਆ। ਇਹਦੇ ਨਾਲ ਨਾਲ ਮੈਂ ਇਫਕੋ ਦੀ ਵੀ ਗੱਲ ਕਰਦਾ ਵਾਂ ਕਿ ਇਫਕੋ ਨੇ ਸਿਰਫ 35% ਇੰਡੈਂਟ ਸੀ, ਜਿਹਤੋਂ ਉਹ 8% ਹੀ ਦੇ ਚੁੱਕਿਆ ਵਾ। ਨਾਲ ਉਹ ਨੈਨੋ ਡੀਏਪੀ ਦਿੰਦਾ, ਨਾਲ ਨੈਨੋ ਯੂਰੀਆ ਦਿੰਦਾ ਵਾ। ਇਹ ਥੋਪਿਆ ਜਾਂਦਾ ਵਾ ਸਾਡੇ ਜ਼ਿਮੀਂਦਾਰਾਂ ਭਰਾਵਾਂ ਉੱਤੇ। ਉੱਥੇ ਕੀ ਆ, ਸੈਕਟਰੀ ਨੂੰ ਬਹਿਸ ਕਰਨ ਨੂੰ ਮਿਲ ਜਾਂਦੀ ਆ। ਉਹ ਸੈਕਟਰੀ ਕੀ ਗੱਲ ਬਈ, ਉਹ ਬਹਿਸ ਕਰਨ ਨੂੰ ਰੱਖਿਆ ਹੋਇਆ ਵਾ, ਉਹਨੂੰ ਹੋਰ ਕਿੰਨੇ ਕੰਮ ਨੇ? ਸੋ ਇਸ ਕਰਕੇ ਇਹਨਾਂ ਦਾ ਮਾਰਕਫੈੱਡ ਨੇ ਸਾਨੂੰ ਫੀਡ ਥੋਪੀ ਜਾਂਦੀ ਆ, ਫੀਡ ਵੇਚੋਗੇ ਤਾਂ ਤੁਹਾਨੂੰ ਡੀਏਪੀ ਆਊਗਾ। ਤਾਂ ਅੱਜ ਅਸੀਂ ਇਹ ਚੀਜ਼ਾਂ ਦਾ ਮੁਕੰਮਲ ਮਾਰਕਫੈੱਡ ਦਾ ਬਾਈਕਾਟ ਕਰਦੇ ਆ। ਸੋ ਇੱਕ ਜੋਸ਼ ਦੇ ਵਿੱਚ ਸਾਰਿਆਂ ਨੇ ਇੱਕੋ ਨਾਅਰਾ ਲਾਉਣਾ ਵਾ।
ਜਟਾਲਾ ਸਾਹਿਬ।
ਆਜੋ ਯਾਰ ਸਾਰੇ ਸਰਕਲ।
ਅੱਛਾ ਸਰ, ਕੀ ਤੁਸੀਂ ਅੱਜ ਦੇ ਧਰਨੇ ਬਾਰੇ ਉੱਪਰ ਕੋਈ ਗੱਲਬਾਤ ਕਰੀ ਹੈ, ਮੈਸੇਜ ਕੋਈ, ਕੀ ਰਿਪਲਾਈ ਆਇਆ?
ਮੇਰੀ ਹੈੱਡ ਆਫਿਸ ਗੱਲ ਹੋਈ ਹੈ, ਮੈਂ ਕਿਹਾ ਖਾਦ ਦਾ ਇਸ਼ੂ ਚੱਲ ਰਿਹਾ ਸਾਡੇ ਕਾਫੀ ਜ਼ਿਆਦਾ ਤੇ ਉਹ ਆਪਾਂ ਨੂੰ 4 ਤੋਂ 5 ਦਿਨਾਂ ਦੇ ਰੈਕ ਦੇ ਰਹੇ ਹਾਂ ਸਰ। ਕੋਸ਼ਿਸ਼ ਕਰਾਂਗੇ ਜਿੰਨੇ ਵੱਧ ਤੋਂ ਵੱਧ ਰੈਕ ਲੈ ਸਕਦੇ ਹੋ ਜੀ ਆਪਾਂ ਜੀ ਲਵਾਂਗੇ।
ਨੈਕਸਟ ਰੈਕ ਉਹ ਤੋਂ ਬਾਅਦ ਇੱਕ ਆ ਕੇ ਮੁੱਕ ਜੂ ਜਾਂ ਅਗਲਾ ਵੀ ਕੋਈ ਗੱਲ?
ਰੈਕ ਆਣਗੇ ਸਰ, ਜਿਵੇਂ ਹੁਣ ਸਾਡਾ 4 ਤੋਂ 5 ਦਿਨਾਂ ਦਾ ਇੱਕ ਰੈਕ ਆਣਾ ਸਰ, ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
4-5 ਦਿਨਾਂ ਬਾਅਦ ਇੱਕ ਰੈਕ ਆ ਰਿਹਾ ਜੀ ਕਹਿੰਦੇ।
ਸਰ, ਰੈਕ ਆਣਾ ਇਸੇ ਤਰ੍ਹਾਂ ਹੀ ਆਣਾ ਸਰ। ਦੇਖੋ, ਮੈਂ ਤੁਹਾਨੂੰ ਗਲਤ ਕਮਿਟ ਕਰਦਾ, ਤੁਸੀਂ ਕੱਲ੍ਹ ਨੂੰ ਫੇਰ ਮੇਰੇ ਕੋਲ ਆਓ ਸਰ। ਮੇਰੀ ਕੋਸ਼ਿਸ਼ ਹੈ ਸਰ।
ਡੀਐਮ ਸਾਹਿਬ, ਇੱਕ ਗੱਲ ਹੋਰ ਆ।
ਸਰ, ਮੈਂ ਕੋਸ਼ਿਸ਼ ਕਰਦਾ ਆਪਣੇ ਵੱਲੋਂ ਜੋ ਸਰਕਾਰ
ਡੀਐਮ ਸਾਹਿਬ ਜੀ, ਨਵੰਬਰ ਦੇ ਅੱਧ ਨਵੰਬਰ ਤੋਂ ਬਾਅਦ ਰੈਕ ਆਏ।
ਜੀ, ਜੀ।
ਤੁਸੀਂ ਕੱਲ੍ਹ ਨੂੰ ਕਹੋਗੇ ਸੋਸਾਇਟੀਆਂ ਟੈਂਡਰ ਬਾਹਰ ਚੱਕਣਗੇ, ਫਿਰ ਨਹੀਂ।
ਸਰ, ਮੇਰੀ ਕੋਸ਼ਿਸ਼ ਹੈਗੀ ਹੈ ਸਰ, ਜਿਵੇਂ ਮੈਂ ਹੁਣ ਵੀ ਹੈੱਡ ਆਫਿਸ ਨਾਲ ਦੁਬਾਰਾ ਗੱਲ ਕਰਦਾ ਜੀ, ਮੇਰੀ ਆਹ ਪੋਜੀਸ਼ਨ ਹੈਗੀ ਹੈ।
ਹਾਂ, ਬਸ।
ਮੈਨੂੰ ਜਿੰਨੇ ਵੱਧ ਤੋਂ ਵੱਧ ਰੈਕ ਹੈਗੇ ਇੱਥੇ ਰੈਕ ਦਿੱਤੇ ਜਾਣ।
ਉਹਨਾਂ ਨੂੰ ਆਹ ਸਾਰੀ ਇਨਫੋਰਮੇਸ਼ਨ ਦੇ ਦਿਓ।
ਮੈਂ ਦੱਸਦਾ।
ਸਰ ਜੀ, ਜਿਹੜਾ ਰੈਕ ਆਉਂਦਾ, ਉਹਨੂੰ ਤੁਹਾਡੀ
ਕਹਿ ਰਹੇ ਪ੍ਰਧਾਨ ਜੀ, ਉਹਦੇ ਸੰਬੰਧ ਵਿੱਚ ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਇੱਕ ਤੁਸੀਂ ਗਰੁੱਪ ਬਣਾ ਲਓ, ਉਹਦੇ ਵਿੱਚ ਮੈਨੂੰ ਐਡ ਕਰ ਲਓ, ਜਿੰਨਾ ਵੀ ਖਾਦ ਦਾ ਜੋ ਵੀ ਰੈਕ ਆਏਗਾ ਮੈਂ ਨਾਲ ਦੇ ਨਾਲ ਅਪਡੇਟ ਕਰਦਾ ਰਹਾਂਗਾ।
ਗਰੁੱਪ ਤਾਂ ਪਹਿਲੇ ਬਹੁਤ
ਨਹੀਂ, ਨਹੀਂ ਸਰ।
ਤੁਸੀਂ ਮੇਰੇ ਨਾਲ ਬਣਾ ਲਓ ਨਾ, ਉਹਦੇ 'ਚ ਤੁਸੀਂ ਡੀਐਮ ਨੂੰ ਐਡ ਕਰ ਲਓ, ਉਹਦੇ ਜੋ ਵੀ ਰੈਕ ਆਏਗਾ ਮੈਂ ਅਪਡੇਟ ਕਰਦਾ ਰਹਾਂਗਾ ਤੁਹਾਨੂੰ।
ਇੱਕ ਡੀਐਮ ਸਾਹਿਬ ਇਹ ਦੱਸੋ,
ਡੀਐਮ ਸਾਹਿਬ, ਤੁਸੀਂ ਗਰੁੱਪ ਤਾਂ ਕਹਿ ਰਹੇ ਹੋ, ਜਿਹੜੇ ਮੈਨੇਜਰ ਤਨਖਾਹ ਲੈਂਦੇ ਨੇ ਉਹ
ਹਾਂਜੀ ਚਲੋ
ਜੀ ਨਹੀਂ ਸਰ, ਇਹਦਾ ਜਵਾਬ ਦਿਓ ਸਰ।
ਨਹੀਂ ਨਹੀਂ ਸਰ, ਮੈਂ ਸਰ ਉਹੀ ਕਹਿ ਰਿਹਾ, ਜੋ ਗਰੁੱਪ ਬਣਿਆ ਹੋਇਆ ਨਾ ਸਾਡਾ ਡਿਸਟ੍ਰਿਕਟ ਆਫਿਸ ਦਾ ਜੀ, ਉਹਦੇ ਵਿੱਚ ਆਲਰੇਡੀ ਮੈਂਸ਼ਨ ਹੁੰਦਾ ਵੀ ਆਹ ਰੈਕ ਆ ਰਿਹਾ।
ਹਾਂ, ਉਹਦਾ ਜਵਾਬ ਦਿਓ, ਕੀ ਨਾ ਕਹੋ ਸਾਰੇ ਦੇ ਵਿੱਚ।
ਡੀਐਮ ਸਾਹਿਬ ਇੱਕ ਗੱਲ ਦਾ ਸਪਸ਼ਟੀਕਰਨ ਦੇ ਦਿਓ।
ਹਾਂਜੀ ਜੀ ਜੀ
ਅੱਜ ਰੈਕ ਆ ਜਾਂਦਾ, ਤੁਸੀਂ ਕੀ ਰੇਸ਼ੋ ਵਰਤੇਗੇ?
ਸਰ, ਰੇਸ਼ੋ ਸਹੀ ਸਵਾਲ ਹੈ ਜੀ, ਪਹਿਲਾ ਰੇਸ਼ੋ ਬਰਾਬਰ ਸਰ, ਇੰਡੈਂਟ ਵਾਈਜ਼ ਰੇਸ਼ੋ ਵਰਤੀ ਜਾਏਗੀ।
ਨਹੀਂ, ਦੇਖੋ ਗੱਲ ਇਹ ਹੁੰਦੀ ਆ ਨਾ,
ਇੰਨੇ ਟਾਈਮ ਦਾ ਜੀ ਡਾਈ ਕਿਸਾਨਾਂ ਨੂੰ ਕਾਹਤੋਂ ਨਹੀਂ ਦਿੱਤਾ ਗਿਆ ਜੀ?
ਹਾਂਜੀ, ਉਹੀ ਕਹਿ ਰਿਹਾ।
ਉੱਤੇ ਇੱਧਰ ਜਵਾਬ ਦਿਓ ਜੀ ਕੈਮਰੇ 'ਤੇ।
ਇੱਧਰ ਦਿਓ ਜੀ ਜਵਾਬ।
ਮੇਰੀ ਗੱਲ ਸੁਣੋ ਜੀ, ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ 35,000 ਐਮਟੀ ਖਾਦ ਆਇਆ, ਇੰਟੈਂਟ ਸੀ ਸਾਡੇ ਕੋਲ 35,000 ਐਮਟੀ ਦਾ, ਉਹਦੇ ਅਗੇਂਸਟ ਸਾਡੇ ਕੋਲ ਸਿਰਫ 3500 ਐਮਟੀ ਆਇਆ, ਸਿਰਫ 10% ਆਇਆ ਜੀ।
ਹਾਂਜੀ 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 ਹਾਂਜੀ
ਉਹਦੇ ਹਿਸਾਬ ਨਾਲ ਜੋ ਆਪਣਾ ਮਾਛੀਵਾੜਾ ਸਮਰਾਲਾ ਸਰਕਲ ਹੈ ਜੀ, 15% ਅਸੀਂ ਉਹਦੇ ਵਿੱਚੋਂ ਖਾਦ ਦੇਤਾ।
ਹਾਂਜੀ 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 ਹਾਂਜੀ
ਠੀਕ ਹੈ, ਜਿਹੜਾ ਹੁਣ ਪਿਛਲਾ ਰੈਕ ਆਇਆ ਸਰ, ਉਹਦੇ ਦੁਰਾਹਾ ਤੇ ਅਮਲੋਹ 0% ਤੇ ਸੀਗਾ, ਪਹਿਲਾਂ ਆਪਾਂ ਉਹ ਤੋੜਿਆ। ਜਾਂ ਤਾਂ ਦੱਸ ਦਿਓ ਵੀ ਆਪਾਂ ਉਹਨੂੰ ਨਹੀਂ ਤੋੜਨਾ।
ਹਾਂਜੀ।
ਸਵਾਲ ਹੈ ਜੀ ਇੱਕ,
ਸਰ ਹਾਂਜੀ ਬੋਲੋ
ਦੱਸੋ
ਜਿਹੜਾ ਘਾਟਾ ਹੈ ਜੀ ਉਹਦੇ ਲਈ ਤੁਸੀਂ ਕੀ ਕਰ ਰਹੇ ਹੋ
ਉਹਦੇ ਲਈ ਕੀ ਕਰ ਰਹੇ ਹੋ?
ਸਰ, ਉਹੀ ਮੈਂ ਕਹਿ ਰਿਹਾ, ਹੁਣੀ ਮੇਰੀ ਹੈੱਡ ਆਫਿਸ ਵੀ ਸਰ ਗੱਲ ਹੋਈ ਹੈ, ਉਹਨਾਂ ਨੇ ਕਿਹਾ 4 ਤੋਂ 5 ਦਿਨ ਤੱਕ ਰੈਕ ਆ ਰਿਹਾ ਐਨਐਫਐਲ ਦਾ ਸਰ, ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਸਰ, ਜਿੱਥੇ ਘਟ ਗਿਆ ਉਹਨੂੰ ਆਪਾਂ ਬਰਾਬਰ ਕਰੀਏ।
ਜੀ?
ਇੱਕ ਮਿੰਟ ਜੀ ਸਰ, ਤੁਸੀਂ 4-5 ਦਿਨ ਦਾ ਮੁੰਡਵਾ ਦੇਤਾ ਬੰਦਿਆਂ ਨੂੰ, ਜ਼ਿਮੀਂਦਾਰ ਨੂੰ, ਜੇ ਉਦੋਂ ਨਾ ਪਹੁੰਚਿਆ ਜੀ ਉਦੋਂ ਬਾਅਦ
ਹਾਂਜੀ ਸਰ, ਦੇਖੋ ਸਰ, ਮੈਨੂੰ ਜੋ ਹੈੱਡ ਆਫਿਸ ਨੇ ਦੱਸਿਆ 4 ਤੋਂ 5 ਦਿਨ ਤੱਕ ਐਨਐਫਐਲ।
ਫਿਰ ਇਹਨੂੰ ਜਿੰਦਾ ਲਾ ਦਿਓ ਸਰ।
ਸਰ ਦੇਖੋ ਸਰ, ਜੋ ਮੇਰੇ ਹੱਥ 'ਚ ਹੈ ਮੈਂ ਉਹ ਕਰ ਰਿਹਾ ਆਪਣੇ ਖਾਦ ਲਈ ਸਰ, ਹੈੱਡ ਆਫਿਸ ਮੇਰੀ ਗੱਲ ਹੋ ਰਹੀ ਹੈ ਪ੍ਰੋਪਰ।
ਅੱਛਾ ਜਿਹੜਾ ਰੈਕ ਆ ਰਿਹਾ ਉਹ ਕੱਲੇ ਲੁਧਿਆਣੇ ਜ਼ਿਲ੍ਹੇ ਲਈ ਆ ਰਿਹਾ, ਕੋਈ ਜੋ ਫੇਰ ਫਤਿਹਗੜ੍ਹ ਆ
ਸਰ ਸਾਨੂੰ ਸਰ ਦੱਸਿਆ ਗਿਆ ਬੱਦੋਵਾਲ ਜਾਂ ਕੰਨੇ ਜੋ ਰੈਕ ਆਏਗਾ ਸਰ, ਉਹਦੇ 500 700 ਐਮਟੀ ਮਿਲਣਾ ਹੈ ਸਰ।
ਸਿਰਫ
ਰਹਿ ਗਈ ਹੈ ਨਾ ਸਰ, ਸਰ ਹੁੰਦਾ ਕੀ ਹੈ ਸਰ,
ਕੁਝ ਵੀ ਨਹੀਂ ਯਾਰ,
ਕੁਛ ਵੀ ਨਹੀਂ,
ਕੀ ਹੈ ਉਹੀ ਉਹਦਾ ਆਪਾਂ ਕਰਾਂਗੇ
ਫਿਰ ਨਹੀਂ ਉਹ ਚਾਹੀਦਾ ਸਾਨੂੰ ਰੈਕ।
ਉਹ ਫਿਰ ਬੰਦ ਕਰ ਦਿਓ ਸਰ ਖਾਦ।
ਸਰ। ਜਿਹੜੀ ਚੀਜ਼ ਹੈ ਨਾ 60 ਤੋਂ 40% ਦੀ ਰੇਸ਼ੀਓ ਹੈ ਸਰ, ਆਪਾਂ 60% ਜੋ ਸਾਨੂੰ ਮਿਲ ਰਿਹਾ ਅਸੀਂ ਉਹ ਲੈ ਰਹੇ ਹਾਂ ਸਰ ਉਹਦੇ ਵਿੱਚੋਂ। ਮੰਨ ਲਓ ਸਰ ਜੇ 100 ਐਮਟੀ ਦਾ ਰੈਕ ਆਣਾ ਸਰ, ਮੇਰੀ ਬੇਨਤੀ ਸੁਣੋ, ਜੋ 100 ਐਮਟੀ ਦਾ ਰੈਕ ਆਏਗਾ ਉਹਦੇ ਵਿੱਚੋਂ ਸਾਨੂੰ ਸਿਰਫ 60% ਹੀ ਮਿਲਣਾ, 40% ਜਾਂਦਾ ਦੂਜਾ, 60-40 ਦੀ ਰੇਸ਼ੀਓ ਹੈ ਸਰ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਅੱਛਾ, ਜੇਕਰ ਹੁਣ 20 20 13 ਹੋਰ ਨੇ
ਜਿਹੜਾ ਸਮਾਨ ਦੇ ਰਹੇ ਹੋ ਨਾਲ ਜੀ
ਸਰ ਜੋ ਸਾਡੇ ਕੋਲ ਰੈਕ ਆ ਰਿਹਾ ਨਾ, ਆਪਾਂ ਉਹ ਜਿੰਨੇ ਵੀ ਸਰ ਰੈਕ ਆ ਰਹੇ ਨੇ ਆਪਾਂ ਉਹਦੇ ਵਿੱਚੋਂ ਦੇ ਰਹੇ ਹਾਂ ਆਪਾਂ ਸਾਰਾ ਜੀ।
ਸਰ, ਇੱਕ ਗੱਲ ਹੋਰ ਤੁਹਾਡੀ ਗੱਲ ਟੋਕ ਰਹੇ ਆ ਹੈ ਸਰ, ਤੁਹਾਡੀ ਗੱਲ ਟੋਕ ਰਹੇ, ਜਿਹੜਾ ਸਮਾਨ ਨਾਲ 5-5 ਹਜ਼ਾਰ ਦਾ ਜ਼ਿਮੀਂਦਾਰ ਨੂੰ ਦੇ ਰਹੇ ਆ ਗਾਂ ਸੈਕਟਰੀ ਸਾਹਿਬ, ਉਹਦਾ ਜਵਾਬ ਦੇ ਕੌਣ ਆ ਜੀ?
ਹਾਂਜੀ ਹਾਂਜੀ ਜੀ ਜੀ।
ਗਾਂ ਸੈਕਟਰੀ ਸਾਹਿਬ ਦੇਣਗੇ ਜਵਾਬ, ਜਿਹੜਾ ਨਾਲ ਮਟੀਰੀਅਲ ਦੇ ਰਹੇ ਆ, ਬੰਨ ਰਹੇ ਡਾਈ ਦੇ ਨਾਲ।
5000 ਵਾਲਾ ਕਿਹੜਾ ਜੀ ਸਰ? ਨੈਨੋ ਡੀਏਪੀ ਸਾਡਾ ਤਾਂ ਹੈ ਹੀ ਨਹੀਂ ਸਰ, ਉਹ ਤਾਂ ਇਫਕੋ ਦਾ ਸਰ।
ਚਲੋ ਕਿਸੇ ਦਾ ਵੀ ਉਹ ਫਿਰ ਉਹਦਾ ਜ਼ਿਮੀਂਦਾਰ ਦੇ ਵਿੱਚ।
ਨਹੀਂ ਸਰ, ਉਹਦੇ ਬਾਰੇ ਸਰ ਮੈਂ ਨਹੀਂ ਕਹਿ ਸਕਦਾ, ਉਹ ਸਰ ਬੇਨਤੀ ਹੈ, ਉਹ ਇਫਕੋ ਦਾ ਸਰ, ਮੇਰੇ ਮਾਰਕਫੈਡ ਦਾ, ਉਹਦੇ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ ਸਰ।
ਇਹ ਗੱਲ ਕੀ ਕੱਲ ਸਾਡਾ ਰੈਕ ਖੁੱਲਾ ਜੀ, ਸਾਨੂੰ ਕਿਸੇ ਸੈਕਟਰੀ ਨੂੰ ਨਹੀਂ ਪਤਾ ਵੀ ਮੇਰੇ ਕੋਲ ਗੱਡੀ ਆਉਣੀ ਆ, ਪਰ ਜਿਹੜਾ ਉੱਥੇ ਜ਼ਿਮੀਂਦਾਰ ਉਹਨੂੰ ਪਤਾ ਵੀ ਤੇਰੇ ਕੋਲ ਗੱਡੀ ਅੱਜ ਆ ਰਹੀ ਆ।
ਹਾਂਜੀ
ਹਾਂ,
ਚਲੋ ਇਹਦਾ ਮੈਂ ਸਰ ਮਸਲਾ ਹੱਲ ਕਰ ਦਿੰਦਾ
ਇੱਕ ਡੀਐਮ ਸਾਹਿਬ ਮੇਰੀ ਗੱਲ ਸੁਣੋ,
ਜਿਹੜੀ ਆਪਾਂ ਤੋਂ ਮੈਡਮ ਉਦੋਂ ਹੀ ਗੱਲ ਹੋਈ ਆ,
ਮੈਂ ਇਹਦਾ ਸਰ।
ਫੇਰ ਇੱਕ ਸਰ ਹੋਰ, ਤੁਹਾਡੀ ਮੈਡਮ ਫੋਨ ਨਹੀਂ ਚੱਕ ਰਹੀ ਜੀ।
ਸਾਡੇ 5 ਦਿਨ ਪਹਿਲਾਂ ਪਤਾ ਹੁੰਦਾ, ਸਾਡੇ ਤੋਂ ਪਹਿਲਾਂ।
ਇਹਦਾ ਮੈਂ ਹੁਣ ਪ੍ਰਧਾਨ ਜੀ ਨਾਲ ਮੇਰੀ ਗੱਲ ਹੋਈ ਹੈ ਸਰ।
ਯਾਰ ਪਹਿਲਾਂ ਵੀ ਤੁਹਾਨੂੰ ਪਤਾ ਸਾਰੇ, ਇਹ ਗੱਲ ਨਾ ਕਹੋ ਵੀ ਨਹੀਂ ਪਤਾ, ਆਪਦੇ ਗਲੋਂ ਪੱਲੜਾ ਨਾ ਝਾੜੋ।
ਮੈਂ ਉਹੀ ਕਹਿ ਰਿਹਾ ਸਰ, ਦੇਖੋ ਮੈਂ ਪ੍ਰਧਾਨ ਜੀ ਨੂੰ ਕਹਿਤਾ ਵੀ ਜੋ ਬਣਦੀ ਆਪਾਂ ਕਰ ਲੈਣੇ ਕਾਰਵਾਈ, ਜੋ ਵੀ ਹੋਏਗੀ ਬਦਲਣਾ ਤੁਸੀਂ ਦੱਸੋ ਸਰ।
ਮੈਡਮ ਦਾ ਫੋਨ ਚੱਕਣ ਦਾ ਫਰਜ਼ ਨਹੀਂ, ਜਵਾਬ ਦੇਣ ਦਾ ਮਤਲਬ ਨਹੀਂ ਸੈਕਟਰੀਆਂ ਨੂੰ।
ਦੇਖੋ ਬੰਦ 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 ਬੰਦ
ਰਾਜ ਮੈਨੇਜਰ ਤੇ ਇੱਕੋ ਗੱਲ ਕਹਿੰਦੇ ਵੀ ਸਾਨੂੰ ਨਹੀਂ ਪਤਾ,
ਹਾਂ, ਮੈਡਮ ਆ ਕੇ ਜੀ ਇੱਥੇ ਆ ਕੇ ਜਵਾਬ ਦੇਣ ਸਾਨੂੰ।
ਬੰਦ।
ਇੱਕ ਮਿੰਟ ਜੀ, ਮੈਡਮ ਆ ਕੇ ਜਵਾਬ ਦੇਣ ਜ਼ਿਮੀਂਦਾਰ ਨੂੰ ਜੀ।
ਮੈਂ
ਬੁਲਾਓ ਜੀ, ਬੁਲਾਓ, ਬੁਲਾਓ ਜੀ।
ਬੁਲਵਾ ਦੇਣਾ ਹੋਰ ਇਹਦੇ ਇਲਾਵਾ ਹੋਰ
ਜਵਾਬ ਦੇਈ ਜੀ, ਇਹਨਾਂ ਨੇ
ਅੱਛਾ ਸਰ,
ਹਾਂਜੀ ਮੈਂ
ਵੀ ਦੇਣੀ ਆ ਸੈਕਟਰੀਆਂ ਨੇ ਜੀ।
ਬੁਲਾਓ ਜੀ, ਬੁਲਾਓ, ਮੈਡਮ ਨੂੰ ਬੁਲਾਓ।
ਉਹ ਚੁੱਪ ਕਰੋ ਯਾਰ।
ਕਿਸਾਨ ਗਾਂਹ ਜਾ ਕੇ
ਆਈ ਹੈ ਸਰ। ਇਹਦੇ ਸੰਬੰਧ ਵਿੱਚ ਮੈਂ ਦੱਸਣਾ ਚਾਹੁੰਦਾ, ਸਾਡਾ ਜੋ ਜ਼ਿਲ੍ਹੇ ਦਾ ਇੰਡੈਂਟ ਹੈ 35,000 ਐਮਟੀ ਦੇ ਲਗਭਗ ਹੈ ਸਰ, ਜਿਹਦੇ ਵਿੱਚੋਂ ਸਾਨੂੰ ਸਿਰਫ 3500 ਐਮਟੀ ਹਜੇ ਤੱਕ ਆਇਆ, ਜੋ ਕਿ ਲਗਭਗ 10% ਹੀ ਸਾਨੂੰ ਐਲੋਕੇਸ਼ਨ ਹੋਈ ਹੈ। ਇਸ ਸੰਬੰਧ ਵਿੱਚ ਮੇਰੇ ਵੱਲੋਂ ਮੁੱਖ ਦਫ਼ਤਰ ਨਾਲ ਵੀ ਗੱਲ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਲੁਧਿਆਣਾ ਨੂੰ ਹੋਰ ਰੈਕ ਦਿੱਤੇ ਜਾਣਗੇ ਸਰ। ਤੇ ਜੋ ਸੈਕਟਰੀ ਸਾਹਿਬ ਦੀਆਂ ਮੰਗਾਂ ਜੋ ਉਹਨਾਂ ਨੇ ਦਿੱਤੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ ਸੌਰਟ ਆਊਟ ਕਰਵਾਈਏ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਕਿਸੇ ਤਰ੍ਹਾਂ ਦੀ ਵੀ।
ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ, ਉਹਨਾਂ ਨੇ ਕਿਹਾ ਕਿ
ਮਾਰਕੀਟ 'ਚ ਪ੍ਰਾਈਵੇਟ ਵਿਕ ਰਹੇ ਆ, ਪਰ ਇਹਨਾਂ ਤੱਕ ਨਹੀਂ ਪਹੁੰਚ
ਸਰ, ਮੈਂ ਦੱਸ ਦੇਣਾ ਸਰ, ਜੋ ਸਰਕਾਰ ਦਾ ਹੈਗਾ 60-40 ਦੀ ਰੇਸ਼ੀਓ ਹੈ ਸਰ। 60% ਮਾਰਕਫੈੱਡ ਕੋਲ ਹੈ, 40% ਪ੍ਰਾਈਵੇਟ ਹੈ ਸਰ। ਜੋ ਸਾਡਾ ਹਿੱਸਾ ਹੈ ਮਾਰਕਫੈੱਡ ਦਾ, ਅਸੀਂ ਓਨਾ ਹੀ ਲੈ ਰਹੇ ਹਾਂ ਸਰ, ਉਦੋਂ ਘੱਟ ਨਹੀਂ ਲੈ ਰਹੇ। ਜੋ ਸਾਨੂੰ ਐਲੋਕੇਸ਼ਨ ਹੈ, ਅਸੀਂ ਉਦੋਂ ਵੱਧ ਹੀ ਲੈ ਰਹੇ ਹਾਂ ਆਪਣਾ ਸਟਾਕ ਸਰ।
ਨਹੀਂ ਕਿ ਦੇਰੀ ਕਿਉਂ ਹੋ ਗਈ ਸਰ?
ਸਰ, ਜੋ ਐਲੋਕੇਸ਼ਨ ਹੈ ਸਰ, ਸੈਂਟਰ ਵੱਲੋਂ ਐਲੋਕੇਸ਼ਨ ਹੁੰਦੀ ਹੈ, ਮਤਲਬ ਸਾਡੇ ਵੱਲੋਂ ਇਹਦੀ ਨਹੀਂ ਹੁੰਦੀ ਸਰ। ਸਾਨੂੰ ਜਿਵੇਂ ਰੈਕ ਆ ਰਿਹਾ ਲੁਧਿਆਣੇ, ਮੰਨ ਲਓ ਜੋ ਵੀ ਰੈਕ ਆਉਣਗੇ ਸਰ, ਉਹਦੇ ਵਿੱਚ 60% ਮਾਰਕਫੈੱਡ ਨੂੰ ਮਿਲੇਗਾ ਤਾਂ ਮਾਰਕਫੈੱਡ ਉਹਦੀ 60% ਆਪਣਾ ਲੈ ਰਿਹਾ ਕੋਟਾ ਜੋ ਵੀ ਹੈਗਾ ਸਰ।
ਕਦ ਤੱਕ ਤੁਹਾਨੂੰ ਲੱਗਦਾ ਕਿ ਹੁਣ ਪੂਰੀ ਹੋ ਜਾਏਗੀ?
ਸਰ, ਕੋਸ਼ਿਸ਼ ਹੈ ਸਰ ਜਿੰਨੀ ਜਲਦੀ ਜਲਦੀ ਸੇ ਰੈਕ ਲਗਵਾ ਸਕੀਏ ਸਰ।
ਕੁਛ ਸਮਾਂ ਤੁਹਾਨੂੰ ਮਿਲਿਆ ਹੋਵੇ ਉੱਪਰ?
ਸਰ, ਜੋ ਹੈੱਡ ਆਫਿਸ ਨਾਲ ਮੇਰੀ ਗੱਲ ਹੋਈ ਹੈ ਸਰ, ਉਹਨਾਂ ਵੱਲੋਂ ਆਹੀ ਹੋਇਆ ਸਰ, ਜੋ ਹੁਣ ਅਗਲਾ ਸਾਡਾ ਐਨਐਫਐਲ ਦਾ ਰੈਕ ਆਣਾ, 3-4 ਦਿਨਾਂ ਤੱਕ ਰੈਕ ਆ ਰਿਹਾ ਸਰ, ਉਹ ਕੋਸ਼ਿਸ਼ ਕਰ ਰਹੇ ਹਾਂ ਹੋਰ ਵੱਧ ਤੋਂ ਵੱਧ ਰੈਕ ਲੈਣ ਦੀ ਕੋਸ਼ਿਸ਼ ਕਰੀਏ ਸਰ ਅਸੀਂ। ਤੇ ਆਪਣੇ ਵੱਲੋਂ ਸਰ ਪਹਿਲਾਂ ਵੀ ਕਦੇ ਕੋਈ ਦਿੱਕਤ ਨਹੀਂ ਆਈ, ਇਸ ਵਾਰ ਵੀ ਕੋਸ਼ਿਸ਼ ਕਰਾਂਗੇ ਦਿੱਕਤ ਨਾ ਆਵੇ, ਵੀ ਆਪਣੇ ਕਿਸਾਨ ਭਰਾਵਾਂ ਕੋਲ ਖਾਦ ਪ੍ਰੋਪਰ ਟਾਈਮ ਤੇ ਪਹੁੰਚੇ ਤੇ ਨਾ ਹੀ ਸੈਕਟਰੀ ਸਾਹਿਬ ਨੂੰ ਕੋਈ ਦਿੱਕਤ ਆਵੇ।
ਠੀਕ, ਧੰਨਵਾਦ।
ਠੀਕ ਹੈ ਸਰ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਮੈਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸਾਰੀ ਲੱਖੋਵਾਲ ਯੂਨੀਅਨ ਵੱਲੋਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਰਾ ਸੰਸਾਰ ਚੜ੍ਹਦੀ ਕਲਾ ਦੇ ਵਿੱਚ ਰਹੇ, ਗੁਰੂ ਨਾਨਕ ਦੇਵ ਜੀ ਦਾ ਸਾਰਿਆਂ ਦੇ ਉੱਤੇ ਹੱਥ ਰਹੇ, ਜਿਵੇਂ ਪਹਿਲਾਂ ਚੱਲਦਾ ਉੱਕਣੇ ਰਹੇ, ਸਾਰਿਆਂ ਨੂੰ ਵਧੀਆ ਕੰਮਕਾਰ ਔਰ ਬਿਜ਼ਨਸ ਦੇ ਵਿੱਚ ਵਾਧਾ ਹੋਵੇ, ਸਾਰੇ ਇਹਦੇ ਨਾਲ ਜੁੜ ਕੇ ਰਹਿਣ। ਗੁਰੂ ਨਾਨਕ ਲੇਵਾਂ ਨੂੰ ਸਭ ਨੂੰ ਮੈਂ ਦੁਬਾਰਾ ਫੇਰ ਵਧਾਈ ਦਿੰਦਾ ਵੀ ਵੱਧ ਤੋਂ ਵੱਧ ਇਸ ਨਾਲ ਆਪਣੀ ਸਿੱਖੀ ਨਾਲ ਜੁੜੋ। ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਮੇਰੇ ਵੀਰ ਜੀ ਪਰਮਿੰਦਰ ਸਿੰਘ, ਐਕਵਾ ਗ੍ਰੀਨ ਐਨਰਜੀਜ਼ ਮੁਸ਼ਕਾਬਾਦ ਸਮਰਾਲਾ ਵੱਲੋਂ, ਸ਼ੇਰ ਸਿੰਘ ਪਰਮਿੰਦਰ ਸਿੰਘ ਆੜ੍ਹਤ ਦੀ ਦੁਕਾਨ ਦਾਣਾ ਮੰਡੀ ਸਮਰਾਲਾ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅਤੇ ਕਾਮਨਾ ਕਰਦੇ ਹਾਂ ਕਿ ਸਾਰੇ ਇਲਾਕਾ ਵਾਸੀਆਂ ਦੀ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਲ ਸੂਦ, ਹੁਕਮ ਚੰਦ ਸੂਦ ਐਂਡ ਸੰਸ ਫਰਨਿਸ਼ਿੰਗ ਮਾਲ ਖੰਨਾ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਇਸ ਖਾਸ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਤੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਇਸ ਖਾਸ ਮੌਕੇ ਤੇ ਜਿਹੜਾ ਸਾਡਾ ਪੰਜਾਬ ਹੋਰ ਵੱਧ ਤਰੱਕੀਆਂ ਤੇ ਜਾਵੇ, ਬੁਲੰਦੀਆਂ ਤੇ ਜਾਵੇ, ਸਾਡਾ ਪਿਆਰ ਇਸੇ ਤਰ੍ਹਾਂ ਆਪਸ ਵਿੱਚ ਬਣਿਆ ਰਹੇ ਤੇ ਪੰਜਾਬ ਅਤੇ ਪੰਜਾਬੀਆਂ ਦਾ ਡੰਕਾ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕਾਇਮ ਰਹੇ। ਧੰਨਵਾਦ ਜੀ।